ਜੀਵਨ ਦੇ ਵਿੱਚ ਇੱਕ ਐਸਾ ਹਾਦਸਾ ਹੋਇਆ, ਟੋਕੇ ਦੇ ਵਿੱਚ ਆਉਣ ਨਾਲ ਮੇਰਾ ਇੱਕ ਹੱਥ ਕੱਟਿਆ ਗਿਆ। ਵਿਚਾਰੇ ਦਾ ਇੱਕ ਹੱਥ ਹੈ ਨਹੀਂ, ਜ਼ਿੰਦਗੀ 'ਚ ਕੀ ਕਰੂਗਾ? ਵਿਚਾਰਾ ਐਡਾ ਸੋਹਣਾ ਸੀਗਾ, ਪਰ ਪਰਮਾਤਮਾ ਨੇ ਇੱਕ ਹੱਥ ਖੋਹ ਲਿਆ। ਮੈਂ ਉਹਨਾਂ ਦੀ ਗੱਲਾਂ ਦੇ ਵਿੱਚ ਕਹਿ ਸਕਦੇ ਹੋ ਤੁਸੀਂ ਆ ਗਿਆ, ਤਾਂ ਉਹਨਾਂ ਨੇ ਮੈਨੂੰ ਇਮੋਸ਼ਨਲੀ ਵੀ ਬਲੈਕਮੇਲ, ਕੱਲ੍ਹ ਨੂੰ ਜੇ ਵਿਆਹ ਕਰਾਉਣਾ ਹੈ ਤਾਂ ਵਿਆਹ ਕਿਸ ਤਰੀਕੇ ਨਾਲ ਹੋਏਗਾ, ਇਹਨੂੰ ਕੁੜੀ ਕੌਣ ਦੇਗਾ। ਕੈਟ ਮੂਵੀ ਕੀਤੀ randeep Hooda ਸਰ ਦੀ, ਜਿਹੜੀ ਨੈਟਫਲਿਕਸ ਦੇ ਉੱਪਰ ਆਈ। ਉਸ ਤੋਂ ਬਾਅਦ ਕੋਹਰਾ ਮੂਵੀ ਆਈ। ਅੱਜ ਉਹ ਮੈਨੂੰ ਆਪਦੇ ਰਿਸ਼ਤੇਦਾਰੀਆਂ ਦੇ ਵਿੱਚ, ਆਪਦੇ ਨਾਊਨਸ ਦੇ ਵਿੱਚ ਇੱਕ ਐਗਜ਼ਾਮਪਲ ਦੇ ਤੌਰ ਤੇ ਮੈਨੂੰ ਪੇਸ਼ ਕਰਦੇ ਆ ਕਿ ਆਹ ਮੁੰਡਾ ਵੀ ਹੈਗਾ ਜਿਹੜਾ। ਵਿਚਾਰਾ ਸ਼ਬਦ, ਵਿਚਾਰਾ ਸ਼ਬਦ ਤਾਂ ਤੁਸੀਂ ਅਕਸਰ ਹੀ ਸੁਣਿਆ ਹੋਊਗਾ, ਪਰ ਇਹ ਜਦੋਂ ਵਿਚਾਰਾ ਸ਼ਬਦ ਕਿਸੇ ਨੂੰ ਵਾਰ-ਵਾਰ ਬੋਲਿਆ ਜਾਂਦਾ ਹੈ ਤਾਂ ਉਹਦਾ ਜਿਹੜਾ ਅਸਰ ਹੈ ਉਸ 'ਤੇ ਕੀ ਹੁੰਦਾ ਹੈ, ਉਹ ਮੈਂ ਅੱਜ ਤੁਹਾਨੂੰ ਦੱਸਾਂਗਾ ਕਿ ਉਸ ਚੀਜ਼ ਨੇ ਮੇਰੇ 'ਤੇ ਕੀ ਅਸਰ ਕੀਤਾ। ਸਤਿ ਸ਼੍ਰੀ ਅਕਾਲ, ਮੇਰਾ ਨਾਮ ਬਲਜਿੰਦਰ ਸਿੰਘ, ਅੱਜ ਕੱਲ੍ਹ ਤੁਸੀਂ ਮੈਨੂੰ one hand artist ਦੇ ਨਾਮ ਨਾਲ ਜਾਣਦੇ ਹੋ। ਵਿਚਾਰਾ ਸ਼ਬਦ ਮੇਰੇ ਨਾਲ ਕਦੋਂ ਜੁੜਿਆ? ਜਦੋਂ ਮੈਂ ਬਾਰਾਂ ਸਾਲ ਦਾ ਸੀਗਾ ਔਰ ਬਿਲਕੁਲ ਨਾਰਮਲ ਜ਼ਿੰਦਗੀ ਜੀ ਰਿਹਾ ਸੀਗਾ ਔਰ ਜੀਵਨ ਦੇ ਵਿੱਚ ਇੱਕ ਐਸਾ ਹਾਦਸਾ ਹੋਇਆ, ਟੋਕੇ ਦੇ ਵਿੱਚ ਆਉਣ ਨਾਲ ਮੇਰਾ ਇੱਕ ਹੱਥ ਕੱਟਿਆ ਗਿਆ। ਉਸ ਤੋਂ ਬਾਅਦ ਲੋਕਾਂ ਦਾ ਜਿਹੜਾ ਨਜ਼ਰੀਆ ਸੀਗਾ ਮੇਰੇ ਵੱਲ ਦੇਖਣ ਦਾ, ਉਹ ਇੱਕ ਆਮ ਜ਼ਿੰਦਗੀ ਦੇ ਵਿੱਚ ਨਾਰਮਲ ਦੇਖਣ ਦੀ ਬਜਾਏ ਤਰਸ ਦੀ ਭਾਵਨਾ ਨਾਲ ਵੇਖਣਾ ਸ਼ੁਰੂ ਹੋ ਗਿਆ। ਤਾਂ ਉਦੋਂ ਸ਼ਬਦ ਵਿਚਾਰਾ ਮੇਰੇ ਨਾਲ ਜੁੜਿਆ ਕਿ ਵਿਚਾਰੇ ਦਾ ਇੱਕ ਹੱਥ ਹੈ ਨਹੀਂ, ਜ਼ਿੰਦਗੀ 'ਚ ਕੀ ਕਰੂਗਾ। ਵਿਚਾਰਾ ਐਡਾ ਸੋਹਣਾ ਸੀਗਾ, ਪਰ ਪਰਮਾਤਮਾ ਨੇ ਇੱਕ ਹੱਥ ਖੋਹ ਲਿਆ। ਵਿਚਾਰੇ ਦੇ ਨਾਲ ਇਹ ਹੋ ਗਿਆ, ਵਿਚਾਰੇ ਦੇ ਨਾਲ ਉਹ ਹੋ ਗਿਆ। ਤਾਂ ਉਹ ਸ਼ਬਦ ਮੈਨੂੰ ਹੌਲੀ ਹੌਲੀ ਉਹ ਖਾਣ ਲੱਗ ਗਿਆ। ਤਾਂ ਉਸ ਸ਼ਬਦ ਨੂੰ ਮੈਂ ਆਪਣੇ ਨਾਲੋਂ ਹਟਾਉਣਾ ਚਾਹੁੰਦਾ ਸੀਗਾ ਤਾਂ ਜੋ ਲੋਕ ਮੇਰੇ ਵੱਲ ਤਰਸ ਦੀ ਭਾਵਨਾ ਨਾਲ ਨਹੀਂ ਬਲਕਿ ਰਿਸਪੈਕਟ ਦੀ ਭਾਵਨਾ ਦੇ ਨਾਲ ਦੇਖਣ। ਸੋ ਇੱਥੋਂ ਹੀ ਸ਼ੁਰੂ ਹੋਇਆ ਮੇਰਾ ਸਫ਼ਰ। ਬਹੁਤ ਛੋਟਾ ਹੋਣ ਕਰਕੇ ਬਹੁਤ ਸਾਰੀਆਂ ਚੀਜ਼ਾਂ ਨੂੰ ਫੇਸ ਕੀਤਾ, ਜ਼ਿੰਦਗੀ ਦੇ ਵਿੱਚ ਡਿਪੈਂਡ ਹੋ ਗਿਆ। ਜਿਹੜਾ ਪਰਸਨ ਆਪਦੇ ਆਪ ਸਾਰੇ ਕੰਮ ਕਰਦਾ ਸੀਗਾ, ਉਹ ਕਿਸੇ ਵੀ ਛੋਟੇ-ਮੋਟੇ ਕੰਮ ਲਈ ਦੂਸਰੇ ਪਰਸਨ 'ਤੇ ਡਿਪੈਂਡ ਹੋ ਗਿਆ। ਮੈਂ ਤਿਆਰ ਹੋਣਾ ਤਾਂ ਆਪਣੇ ਪੇਰੈਂਟਸ ਦੇ ਉੱਪਰ ਡਿਪੈਂਡ ਹੋ ਗਿਆ। ਮੈਂ ਆਪਣੇ ਕੇਸ ਸੰਭਾਲਣੇ ਨੇ, ਜੂੜਾ ਕਰਵਾਉਣਾ ਤਾਂ ਮੰਮਾ ਤੋਂ ਕਰਵਾਉਣਾ, ਜੇ ਕਿਤੇ ਬਾਜ਼ਾਰ ਜਾਣਾ ਤਾਂ ਭਰਾ ਵੱਲ ਦੇਖਣਾ ਕਿ ਕੋਈ ਲੈ ਕੇ ਜਾਵੇਗਾ ਤਾਂ ਮੈਂ ਉਹਦੇ ਨਾਲ ਸ਼ਹਿਰ ਜਾਵਾਂਗਾ। ਜਦੋਂ ਮੇਰੇ ਨਾਲ ਇਹ ਹਾਦਸਾ ਹੋਇਆ ਤਾਂ ਮੈਨੂੰ ਬਹੁਤ ਸਾਰੇ ਲੋਕਾਂ ਨੇ ਨੈਗੇਟਿਵ ਕੀਤਾ। ਮੈਂ ਉਦੋਂ ਕੇਸਾਂ ਦੀ ਸੰਭਾਲ ਸ਼ੁਰੂ ਕੀਤੀ ਸੀਗੀ ਬਚਪਨ ਦੇ ਵਿੱਚ ਹੀ, ਮੈਂ ਛੇਵੀਂ ਕਲਾਸ 'ਚ ਪੜ੍ਹਦਾ ਸੀਗਾ, ਪਰ ਮੇਰੇ ਉਦੋਂ ਕੇਸ ਸੰਭਾਲਣੇ ਸ਼ੁਰੂ ਕੀਤੇ ਸੀਗੇ। ਤਾਂ ਮੈਨੂੰ ਰਿਸ਼ਤੇਦਾਰਾਂ ਵੱਲੋਂ, ਦੋਸਤਾਂ ਵੱਲੋਂ ਸਭ ਨੇ ਕੀ ਕੀਤਾ, ਇਹ ਚੀਜ਼ ਕਹਿਣੀ ਸ਼ੁਰੂ ਕਰਤੀ ਕਿ ਤੇਰੇ ਤੋਂ ਇਹ ਨਹੀਂ ਸਾਂਭੇ ਜਾਣੇ, ਤੂੰ ਕੇਸ ਕਟਾ ਦੇ। ਅਤੇ ਉਸ ਚੀਜ਼ ਨੇ ਮੈਨੂੰ ਡੀਮੋਟੀਵੇਟ ਕਰਨਾ ਸ਼ੁਰੂ ਕੀਤਾ। ਮੇਰਾ ਉਦੋਂ ਕੇਸਾਂ ਦੇ ਨਾਲ ਪਿਆਰ ਸੀ, ਮੈਂ ਆਪਦੇ ਕੇਸਾਂ ਦੀ ਸੰਭਾਲ ਕੀਤੀ, ਜੂੜੇ ਦੀ ਸੰਭਾਲ ਕੀਤੀ, ਫਿਰ ਦਸਤਾਰ ਸਜਾਉਣੀ ਸ਼ੁਰੂ ਕੀਤੀ। ਸੋ ਇੱਦਾਂ ਦੀ ਜ਼ਿੰਦਗੀ ਰਹੀ ਮੇਰੀ ਬਚਪਨ ਤੋਂ ਹੀ। ਪਰ ਹੌਲੀ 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 ਮੈਂ ਉਹਨਾਂ ਚੀਜ਼ਾਂ ਤੋਂ ਆਪਦੇ ਆਪ ਨੂੰ ਮਜ਼ਬੂਤ ਕਰਨਾ ਸ਼ੁਰੂ ਕੀਤਾ, ਕਿਉਂਕਿ ਇਹ ਇੱਕ ਦਿਨ ਦੀ ਤਾਂ ਗੱਲ ਹੈ ਨਹੀਂ ਸੀ, ਕਿਉਂਕਿ ਕਾਫੀ ਜਿਹੜੀ ਉਮਰ ਹੈ ਉਹ ਸਾਰੀ ਪੈਂਡਿੰਗ ਸੀਗੀ, ਹਾਲੇ ਮੈਂ ਬਚਪਨ ਦੇ ਵਿੱਚ ਸੀਗਾ। ਜੋ ਮੇਰੇ ਨਾਲ ਹੋਇਆ ਹੈ ਕੋਈ ਬਹੁਤਾ ਹੀ ਵੱਡੀ ਗੱਲ ਨਹੀਂ, ਲੋਕਾਂ ਦੇ ਨਾਲ ਇਸ ਤੋਂ ਵੀ ਜ਼ਿਆਦਾ ਵੱਡੇ ਲੈਵਲ 'ਤੇ ਜਿਹੜੇ ਨੁਕਸਾਨ ਹੁੰਦੇ ਨੇ। ਦੋ ਸਾਲ ਇੱਦਾਂ ਦੀ ਜ਼ਿੰਦਗੀ ਬਤੀਤ ਕਰਨ ਤੋਂ ਬਾਅਦ ਜਦੋਂ ਮੈਂ ਇੱਕ ਆਪਦਾ ਆਰਟੀਫਿਸ਼ਲ ਹੱਥ ਲਵਾਇਆ ਸੀਗਾ, ਉਹ ਮੈਂ ਜੈਪੁਰ ਲਗਵਾਉਣ ਵਾਸਤੇ ਗਿਆ, ਤਾਂ ਉੱਥੇ ਕੀ ਦੇਖਦਾ ਕਿ ਆਪਾਂ ਜਦੋਂ ਵੀ ਕਿਤੇ ਹੌਸਪੀਟਲ ਜਾਂਦੇ ਹਾਂ ਤਾਂ ਆਪਾਂ ਨੂੰ ਐਂ ਲੱਗਦਾ ਸਾਰੀ ਦੁਨੀਆ ਬਿਮਾਰ ਹੈ। ਜੇ ਆਪਾਂ ਕੋਰਟ ਕਚਹਿਰੀ ਜਾਂਦੇ ਹਾਂ ਤਾਂ ਆਪਾਂ ਨੂੰ ਐਂ ਲੱਗਦਾ ਕਿ ਸਾਰੀ ਦੁਨੀਆ ਹੀ ਕੇਸਾਂ ਦੇ ਵਿੱਚ ਉਲਝੀ ਹੋਈ ਹੈ। ਤਾਂ ਜਦੋਂ ਮੈਂ ਉੱਥੇ ਗਿਆ ਆਪਦਾ ਆਰਟੀਫਿਸ਼ਲ ਹੱਥ ਲਵਾਉਣ ਦੇ ਵਾਸਤੇ, ਤਾਂ ਉੱਥੇ ਮੇਰੀ ਨਜ਼ਰ ਕੀ ਪਈ ਕਿ ਮੇਰੇ ਤੋਂ ਵੀ ਛੋਟੀ ਉਮਰ ਦੇ ਇਨਸਾਨ ਨੇ, ਬੱਚੇ ਨੇ, ਵੱਡੀ ਉਮਰ ਦੇ ਇਨਸਾਨ ਨੇ, ਤਾਂ ਉਹਨਾਂ ਦੇ ਦੋਵੇਂ ਹੱਥ ਹੈ ਨਹੀਂ, ਕਿਸੇ ਦੀਆਂ ਦੋਵੇਂ ਲੱਤਾਂ ਹੈ ਨਹੀਂ।
ਤਾਂ ਉਦੋਂ ਮੇਰਾ ਮਨ ਇੰਨਾ ਕੁ ਸਟਰੋਂਗ ਹੋ ਗਿਆ ਕਿ ਇਸ ਤੋਂ ਵੀ ਮਾੜਾ ਹੋ ਸਕਦਾ ਸੀਗਾ, ਪਰਮਾਤਮਾ ਨੇ ਤੈਨੂੰ ਬੜੇ ਵਧੀਆ ਰੱਖਿਆ ਕਿ ਤੇਰਾ ਇੱਕ ਤਾਂ ਖੱਬਾ ਹੱਥ ਹੈ, ਜੇ ਸੱਜਾ ਹੁੰਦਾ ਤਾਂ ਮੇਰੇ ਲਈ ਹੋਰ ਮੁਸ਼ਕਲ ਸੀਗਾ। ਤਾਂ ਉਸ ਚੀਜ਼ ਤੋਂ ਬਾਅਦ ਮੇਰਾ ਮਨ ਇੰਨਾ ਕੁ ਸਟਰੋਂਗ ਹੋ ਗਿਆ ਕਿ ਮੈਂ ਉਸ ਤੋਂ ਬਾਅਦ ਕਦੇ ਡੋਲਿਆ ਨਹੀਂ। ਜ਼ਿੰਦਗੀ ਦੇ ਵਿੱਚ ਸਟਰਗਲ ਸ਼ੁਰੂ ਕੀਤੀ, ਆਪਦੇ ਸਿਰ 'ਤੇ ਮੈਂ ਪਰਨਾ ਬੰਨ੍ਹਣਾ ਸ਼ੁਰੂ ਕੀਤਾ। ਕਾਫੀ ਜ਼ਿਆਦਾ ਉਸ ਚੀਜ਼ ਨਾਲ ਮੇਰੀ ਸਟਰਗਲ ਹੋਈ ਕਿਉਂਕਿ ਉਦੋਂ ਜ਼ਿਆਦਾ ਦਸਤਾਰ ਸੈਂਟਰ ਨਹੀਂ ਹੁੰਦੇ ਸੀਗੇ। ਤਾਂ ਫਿਰ ਮੈਂ ਹੌਲੀ ਹੌਲੀ ਆਪਣਾ ਪਰਨਾ ਬੰਨ੍ਹਣਾ ਸ਼ੁਰੂ ਕੀਤਾ। ਮੇਰੇ ਕੋਲ ਆਂਢ ਗੁਆਂਢ ਜੇਕਰ ਕਿਸੇ ਨੂੰ ਲੋੜ ਹੁੰਦੀ ਤਾਂ ਉਹਦੇ ਦਸਤਾਰ ਸਜਾ ਦੇਣੀ। ਤਾਂ ਹੌਲੀ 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 ਮੈਂ ਆਪਦੀ ਦਸਤਾਰ ਸਜਾਉਣ ਲੱਗ ਗਿਆ। ਜਦੋਂ ਮੇਰੀ ਦਸਤਾਰ ਸੋਹਣੀ ਸਜਣ ਲੱਗ ਗਈ ਤਾਂ ਜਿਹੜੇ ਲੋਕ ਮੈਨੂੰ ਤਰਸ ਦੀ ਭਾਵਨਾ ਨਾਲ ਦੇਖਦੇ ਸੀ, ਉਹ ਹੌਲੀ ਹੌਲੀ ਉਹਨਾਂ ਦੇ ਜਿਹੜੇ ਮਨ ਬਦਲਣੇ ਸ਼ੁਰੂ ਹੋ ਗਏ। ਤਾਂ ਉਹ ਥੋੜ੍ਹੀ ਜਿਹੀ ਰਿਸਪੈਕਟ ਦੇ ਨਾਲ ਬੋਲਣ ਲੱਗ ਗਏ ਕਿ ਹਾਂ, ਇੱਕ ਹੱਥ ਨਹੀਂ ਹੈਗਾ ਪਰ ਪੱਗ ਬਹੁਤ ਸੋਹਣੀ ਬੰਨ੍ਹਦਾ। ਤਾਂ ਉਸ ਚੀਜ਼ ਦੇ ਨਾਲ ਮੇਰਾ ਹੌਸਲਾ ਹੋਰ ਵਧੀਆ ਜਿਹੜਾ ਸਟਰੋਂਗ ਹੋਣਾ ਸ਼ੁਰੂ ਹੋ ਗਿਆ। ਚਲਦੇ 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 ਦੋ ਹਜ਼ਾਰ ਚੌਦਾਂ ਦੇ ਵਿੱਚ ਮੈਂ ਇੱਕ ਵੀਡੀਓ ਅਪਲੋਡ ਕੀਤੀ YouTube ਦੇ ਉੱਪਰ, ਆਪਦੇ ਦਸਤਾਰ ਸਜਾ ਕੇ। ਮੈਂ ਉਹ ਵੀਡੀਓ ਜਦੋਂ YouTube ਦੇ ਉੱਪਰ ਪਾਈ ਤਾਂ ਉਹਨਾਂ ਦਿਨਾਂ ਦੇ ਵਿੱਚ YouTube ਕੋਈ ਜ਼ਿਆਦਾ ਨਹੀਂ ਦੇਖਦੇ ਹੁੰਦੇ ਸੀ ਆਪਾਂ, ਬਟ WhatsApp ਦੇ ਉੱਤੇ ਲੋਕੀ ਕਾਫੀ ਜੁੜੇ ਹੋਏ ਸੀਗੇ। ਤਾਂ ਉਹ ਗਰੁੱਪਾਂ ਦੇ ਵਿੱਚ ਜਿਹੜੀ ਆ ਉਹ ਵੀਡੀਓ ਮੇਰੀ ਸ਼ੇਅਰ ਹੋਣੀ ਸ਼ੁਰੂ ਹੋ ਗਈ। ਬਹੁਤ ਸਾਰੇ ਦਸਤਾਰ ਕੋਚ ਵੀਰਾਂ ਦੇ ਨਾਲ ਮੇਰਾ ਸੰਬੰਧ ਬਣਿਆ। ਉਹਨਾਂ ਨੇ ਮੈਨੂੰ ਹੌਸਲਾ ਅਫਜ਼ਾਈ ਕੀਤੀ ਕਿ ਤੂੰ ਹਾਂ ਬਹੁਤ ਸੋਹਣੀ ਜਿਹੜੀ ਹੈ ਕੋਸ਼ਿਸ਼ ਕਰ ਰਿਹਾ ਜਾਂ ਬਹੁਤ ਸੋਹਣੀ ਦਸਤਾਰ ਤੂੰ ਸਜਾ ਰਿਹਾ। ਜਦੋਂ ਲੋਕਾਂ ਵੱਲੋਂ ਮੈਨੂੰ ਕੰਪਲੀਮੈਂਟ ਮਿਲਣੇ ਸ਼ੁਰੂ ਹੋ ਗਏ ਤਾਂ ਉਹਦੇ ਨਾਲ ਮੇਰਾ ਮਨੋਬਲ ਵੱਧਦਾ ਗਿਆ ਅਤੇ ਮੈਂ ਆਪਦੀ ਮਿਹਨਤ ਹੋਰ ਵਧਾਉਂਦਾ ਗਿਆ। ਔਰ ਉਹਨਾਂ ਦਸਤਾਰ ਕੋਚ ਵੀਰਾਂ ਨੇ ਇੱਕ ਦਿਨ ਮੇਰੇ ਨਾਲ ਮੇਲ ਕੀਤਾ। ਮੇਰੇ ਉਹਨਾਂ ਨੂੰ ਮੈਂ ਉਸਤਾਦ ਮੰਨਦਾ, ਫਰੀਦਕੋਟ ਤੋਂ ਮੇਰੇ ਬਾਜ ਸਿੰਘ ਖਾਲਸਾ ਜੀ, ਜਲਾਲਾਬਾਦ ਤੋਂ ਸੋਨੂ ਕਾਲੜਾ ਵੀਰ ਜੀ। ਉਹਨਾਂ ਨੇ ਮੈਨੂੰ ਆਣ ਕੇ ਕਿਹਾ ਕਿ ਤੁਸੀਂ ਦਸਤਾਰ ਸੈਂਟਰ ਸ਼ੁਰੂ ਕਰੋ, ਕਿਉਂਕਿ ਮੇਰਾ ਜਿਹੜਾ ਇਲਾਕਾ ਹੈ ਉਹ ਫਾਜ਼ਿਲਕਾ ਬਿਲਕੁਲ ਸਰਹੱਦ ਦੇ ਉੱਪਰ ਹੈ, ਬਾਰਡਰ ਦੇ ਉੱਪਰ ਹੈ। ਤਾਂ ਉੱਥੇ ਕੋਈ ਦਸਤਾਰ ਸੈਂਟਰ ਨਹੀਂ ਹੈਗੇ ਸੀ, ਸਿੱਖੀ ਵੱਲ ਜ਼ਿਆਦਾ ਲੋਕਾਂ ਦਾ ਰੁਝਾਨ ਨਹੀਂ ਹੈਗਾ ਸੀ। ਤਾਂ ਉਹਨਾਂ ਦੀ ਉਹ ਇੱਕ ਕਹੀ ਹੋਈ ਗੱਲ ਕਿ ਹਾਂ ਤੁਸੀਂ ਇਹ ਕੰਮ ਕਰ ਸਕਦੇ ਹੋ। ਤਾਂ ਫਿਰ ਕੀ ਸੀਗਾ, ਦੋ ਹਜ਼ਾਰ ਸੋਲਾਂ ਦੇ ਵਿੱਚ ਮੈਂ ਆਪਣਾ ਦਸਤਾਰ ਸਿਖਲਾਈ ਸੈਂਟਰ ਜਿਹੜਾ ਉਹ ਫਾਜ਼ਿਲਕਾ ਦੇ ਵਿੱਚ ਸ਼ੁਰੂ ਕੀਤਾ। ਕਈ ਪਾਸੇ ਸਟਰਗਲ ਕੀਤਾ। ਮੇਰੀ ਇੱਛਾ ਸੀ ਸਿੰਗਰ ਬਣਨ ਦੀ। ਮੈਂ ਵਾਇਸ ਆਫ ਪੰਜਾਬ ਦੇ ਵਿੱਚ ਗਿਆ, ਉੱਥੇ ਆਡੀਸ਼ਨਸ ਦਿੱਤੇ, ਜ਼ਿਆਦਾ ਕਾਮਯਾਬੀ ਨਹੀਂ ਮਿਲੀ, ਕਾਫੀ ਉੱਥੇ ਵੀ ਸਟਰਗਲ ਕੀਤਾ। ਫਿਰ ਉਸ ਤੋਂ ਬਾਅਦ ਜੋਬ ਦੇ ਲਈ ਟਰਾਈ ਕੀਤਾ ਕਿਉਂਕਿ ਸਟੱਡੀ ਚੱਲ ਰਹੀ ਸੀਗੀ। ਚੱਲਦੇ ਚੱਲਦੇ ਮੇਰੀ ਸਟੱਡੀ ਕੰਟੀਨਿਊ ਰਹੀ, ਪਲੱਸ ਟੂ ਕੀਤੀ, ਗ੍ਰੈਜੂਏਸ਼ਨ ਕੀਤੀ, ਜੋਬ ਲਈ ਟਰਾਈ ਕੀਤਾ, ਨਹੀਂ ਉਸ ਪਾਸੇ ਵੀ ਗੱਲ ਬਣੀ। ਪਰ ਜਦੋਂ ਦੋ ਹਜ਼ਾਰ ਸੋਲਾਂ ਦੇ ਵਿੱਚ ਮੈਂ ਸੈਂਟਰ ਸ਼ੁਰੂ ਕੀਤਾ ਤਾਂ ਲੋਕਾਂ ਵੱਲੋਂ ਕਾਫੀ ਮੈਨੂੰ ਉਹਦਾ ਜਿਹੜਾ ਪਿਆਰ ਮਿਲਣਾ ਸ਼ੁਰੂ ਹੋ ਗਿਆ, ਰਿਸਪੌਂਸ ਅੱਛਾ ਮਿਲਣਾ ਸ਼ੁਰੂ ਹੋ ਗਿਆ। ਇੱਦਾਂ ਹੀ ਚੱਲਦੇ ਚੱਲਦੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਮੇਰੇ ਨਾਲ ਇੱਕ ਫਰੋਡ ਹੋਇਆ। ਉਹ ਫਰੋਡ ਕਿਵੇਂ ਹੋਇਆ? ਕਿਉਂਕਿ ਅਸੀਂ ਦਸਤਾਰਾਂ ਦੇ ਕੈਂਪ ਲਗਾਉਂਦੇ ਹਾਂ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ, ਅਲੱਗ-ਅਲੱਗ ਥਾਵਾਂ 'ਤੇ। ਸਾਨੂੰ ਫੋਨ ਕਾਲਸ ਆਉਂਦੀਆਂ ਕਿ ਸਾਡੇ ਸ਼ਹਿਰ ਦੇ ਵਿੱਚ ਦਸਤਾਰ ਦਾ ਕੈਂਪ ਲਗਾਓ। ਇਸੇ ਤਹਿਤ ਹੀ ਇੱਕ ਮੈਨੂੰ ਫੋਨ ਕਾਲ ਆਉਂਦੀ ਹੈ ਕਿ ਮੈਂ ਅਮੈਰੀਕਾ ਤੋਂ ਇੱਦਾਂ ਇੱਦਾਂ ਕੋਈ ਬੋਲ ਰਿਹਾ ਅਤੇ ਅਸੀਂ ਅਮੈਰੀਕਾ ਦੇ ਵਿੱਚ ਜਿਹੜਾ ਉਹ ਕੈਂਪ ਲਵਾਉਣਾ, ਤੁਸੀਂ ਮੈਨੂੰ ਆਪਦਾ ਪਾਸਪੋਰਟ ਭੇਜ ਦਿਓ, ਇੱਦਾਂ ਇੱਦਾਂ ਸਾਰਾ। ਉਹਨਾਂ ਨੇ ਮੇਰੇ 'ਤੇ ਆਪਦਾ ਵਿਸ਼ਵਾਸ ਜਿਹੜਾ ਬਣਾ ਲਿਆ ਮੇਰੇ 'ਤੇ, ਅਤੇ ਮੈਂ ਉਹਨਾਂ ਦੀ ਗੱਲਾਂ ਦੇ ਵਿੱਚ ਕਹਿ ਸਕਦੇ ਹੋ ਤੁਸੀਂ ਆ ਗਿਆ। ਤਾਂ ਉਹਨਾਂ ਨੇ ਮੈਨੂੰ ਇਮੋਸ਼ਨਲੀ ਵੀ ਬਲੈਕਮੇਲ ਕਹਿ ਸਕਦੇ ਹੋ ਜਾਂ ਉਕਸਾਇਆ ਕਹਿ ਸਕਦੇ ਹੋ, ਕੁਛ ਵੀ। ਉਹਨਾਂ ਨੇ ਮੈਨੂੰ ਇਹ ਚੀਜ਼ ਕਹੀ ਕਿ ਅਮੈਰੀਕਾ ਦੇ ਵਿੱਚ ਬਹੁਤ ਸਾਰੇ ਐਸੇ ਡਾਕਟਰਸ ਨੇ, ਬਹੁਤ ਸਾਰੀਆਂ ਐਸੀਆਂ ਫੈਸਿਲਿਟੀਜ਼ ਨੇ ਕਿ ਤੁਹਾਡਾ ਹੱਥ ਜਿਹੜਾ ਹੈ ਆਪਾਂ ਟਰਾਂਸਪਲਾਂਟ ਕਰਾ ਸਕਦੇ ਹਾਂ।
ਜੇਕਰ ਕੋਈ ਐਕਸੀਡੈਂਟਲ ਕੇਸ ਆਉਂਦਾ ਤਾਂ ਉਹਦਾ ਹੱਥ ਆਪਾਂ ਤੁਹਾਡੇ ਅਟੈਚ ਕਰ ਸਕਦੇ ਹਾਂ। ਇੰਡੀਆ ਦੇ ਵਿੱਚ ਇਹ ਚੀਜ਼ਾਂ ਪੋਸੀਬਲ ਨਹੀਂ ਹੈਗੀਆਂ। ਤੁਸੀਂ ਕੈਂਪ ਵੀ ਲਾਉਣਾ ਹੈ ਤੇ ਤੁਹਾਡਾ ਆਪਾਂ ਇਹ ਟਰੀਟਮੈਂਟ ਵੀ ਕਰਾਵਾਂਗੇ। ਤੋਂ ਮੇਰੇ ਮਨ 'ਚ ਇੱਕ ਉਮੀਦ ਜਾਗੀ ਕਿ ਸ਼ਾਇਦ ਇਹ ਚੀਜ਼ ਪੋਸੀਬਲ ਹੈ। ਤਾਂ ਉਹ ਜਦੋਂ ਮੇਰੀ ਉਹਨਾਂ ਨਾਲ ਗੱਲਬਾਤ ਚੱਲਦੀ ਰਹੀ, ਕੁਛ ਉਹਨਾਂ ਨੇ ਮੈਨੂੰ ਪੈਸੇ ਕਹੇ ਡਾਲਰਸ ਦੇ ਵਿੱਚ, ਲਗਭਗ ਦੋ ਚਾਰ ਹਜ਼ਾਰ ਡਾਲਰ ਸੀਗਾ ਅਤੇ ਆਪਣਾ ਇੰਡੀਆ ਦਾ ਚਾਰ ਕੁ ਲੱਖ ਰੁਪਇਆ ਬਣਦਾ। ਉਹ ਲੈ ਕੇ ਮੈਂ ਇੱਥੋਂ ਦਿੱਲੀ, ਦਿੱਲੀ ਤੋਂ ਮੁੰਬਈ ਪਹੁੰਚ ਗਿਆ। ਕਹਿੰਦੇ ਵੀ ਆਪਾਂ ਫਾਈਲ ਜਿਹੜੀ ਪ੍ਰੋਸੈਸਿੰਗ ਕਰਨੀ ਹੈ। ਤਾਂ ਜਦੋਂ ਮੈਂ ਉੱਥੇ ਪਹੁੰਚਿਆ ਤਾਂ ਮੇਰਾ ਬੈਗ ਜਿਹਦੇ ਵਿੱਚ ਮੇਰੇ ਪੈਸੇ ਸੀਗੇ, ਉਹ ਉਹਨਾਂ ਦੀ ਗੱਡੀ ਦੇ ਵਿੱਚ ਸੀ ਜਿਹੜੀ ਉਹਨਾਂ ਨੇ ਭੇਜੀ ਸੀਗੀ ਮੈਨੂੰ ਉੱਥੋਂ ਪਿਕ ਕਰਨ ਵਾਸਤੇ ਏਅਰਪੋਰਟ ਤੋਂ। ਪਰ ਜਦੋਂ ਮੈਂ ਉਹਨਾਂ ਦੇ ਆਫਿਸ 'ਚ ਅੰਦਰ ਗਿਆ ਤਾਂ ਉਹ ਬਾਹਰੋਂ ਗੱਡੀ ਲੈ ਕੇ ਫਰਾਰ ਹੋ ਗਏ। ਤਾਂ ਮੇਰੇ ਕੋਲ ਜਿਹੜੇ ਪੈਸੇ ਸੀ, ਜਿਹੜਾ ਮੇਰੇ ਕੋਲ ਕੱਪੜੇ ਸੀਗੇ, ਉਹ ਸਾਰੇ ਮੇਰੇ ਬੈਗ ਦੇ ਵਿੱਚ ਸੀ। ਉਹ ਬੈਗ ਸਾਰਾ ਉਹਨਾਂ ਦੇ ਕੋਲ ਗਿਆ ਚਲਾ। ਤਾਂ ਉਸ ਟਾਈਮ 'ਤੇ ਮੇਰੇ ਹਾਲਾਤ ਐਸੇ ਸੀਗੇ ਕਿ ਜਿਹੜਾ ਇਨਸਾਨ ਆਪਦੇ ਸ਼ਹਿਰ ਤੋਂ ਬਾਏ ਏਅਰ ਫਲਾਈਟ 'ਤੇ ਮੁੰਬਈ ਪਹੁੰਚਿਆ ਅਤੇ ਉਹਦੇ ਕੋਲ ਵਾਪਸੀ ਆਉਣ ਵਾਸਤੇ ਜੇਬ ਦੇ ਵਿੱਚ ਇੱਕ ਰੁਪਈਆ ਵੀ ਨਹੀਂ ਰਹਿ ਗਿਆ ਸੀ। ਉੱਥੋਂ ਕਿਸੇ ਇਨਸਾਨ ਤੋਂ ਮੈਂ ਉਧਾਰੇ ਪੈਸੇ ਮੰਗ ਕੇ ਟ੍ਰੇਨ 'ਤੇ ਖੜ੍ਹ ਕੇ ਮੌਕੇ 'ਤੇ ਜਿਹੜੀ ਟਿਕਟ ਬਣਵਾਈ, ਮੇਰੇ ਖਿਆਲ ਨਾਲ ਬਾਰਾਂ ਸੌ ਤੇਰ੍ਹਾਂ ਸੌ ਦੀ ਬਣੀ ਸੀ, ਉਹ ਰਸੀਦ ਮੇਰੇ ਕੋਲ ਹਾਲੇ ਵੀ ਪਈ ਹੈ। ਤਾਂ ਮੈਂ ਉਸ ਟ੍ਰੇਨ 'ਤੇ ਵਾਪਸੀ ਆਇਆ। ਮੇਰੇ ਕੱਪੜੇ ਤਾਂ ਵੈਲ ਸੂਟਡ ਬੂਟਡ ਸੀਗੇ, ਵੇਖਣ ਵਾਲਿਆਂ ਨੂੰ ਲੱਗਦਾ ਸੀਗਾ ਕਿ ਹਾਂ ਕਿਆ ਬਾਤ ਹੈ, ਸਰਦਾਰ ਜੀ ਦੀ ਪਰਸਨੈਲਿਟੀ ਹੈ, ਪਰ ਮੇਰੀ ਜੇਬ ਦੇ ਵਿੱਚ ਇੱਕ ਧੇਲਾ ਵੀ ਨਹੀਂ ਸੀ ਹੈਗਾ। ਤਾਂ ਉਸ ਟਾਈਮ ਦੇ ਉੱਤੇ ਜਿਹੜੇ ਪੈਸੇ ਮੈਂ ਲੈ ਕੇ ਗਿਆ ਸੀ, ਉਹ ਵੀ ਕਰਜ਼ਾ ਚੁੱਕ ਕੇ ਲੈ ਕੇ ਗਿਆ ਸੀ। ਬੈਕ 'ਤੇ ਜੇ ਮੈਂ ਦੇਖਦਾ ਸੀ ਤਾਂ ਮੈਨੂੰ ਐਂ ਲੱਗਦਾ ਸੀਗਾ ਕਿ ਮੈਂ ਵਾਪਸ ਕਿਵੇਂ ਕਰਾਂਗਾ, ਲੋਕਾਂ ਤੋਂ ਜਿਹੜਾ ਕਰਜ਼ਾ ਚੱਕਿਆ ਉਹ ਵਾਪਸ ਕਿਵੇਂ ਕਰਾਂਗਾ। ਤਾਂ ਜਦੋਂ ਮੈਂ ਘਰੇ ਪੇਰੈਂਟਸ ਨੂੰ ਦੱਸਿਆ ਫੋਨ ਕਰਕੇ ਕਿ ਇੱਦਾਂ ਇੱਦਾਂ ਆਹ ਮੇਰੇ ਨਾਲ ਜਿਹੜੀ ਘਟਨਾ ਵਾਪਰ ਗਈ ਹੈ ਕਿ ਫਰੋਡ ਹੋ ਗਿਆ, ਤਾਂ ਉਹਨਾਂ ਨੇ ਮੈਨੂੰ ਇੱਕੋ ਗੱਲ ਕਹੀ ਕਿ ਤੂੰ ਸਹੀ ਸਲਾਮਤ ਹੈ, ਤੂੰ ਵਾਪਸੀ ਆ ਜਾ, ਆਪਾਂ ਕੋਈ ਗੱਲ ਨਹੀਂ, ਮਿਹਨਤ ਕਰਕੇ ਆਪਾਂ ਜਿਹੜੇ ਲੋਕਾਂ ਦੇ ਲਾਉਣੇ ਆ ਉਹ ਲਾ ਲਾਂਗੇ, ਜੇ ਤੂੰ ਸਹੀ ਹੈ ਤਾਂ ਸਾਡੇ ਲਈ ਸਾਰਾ ਕੁਝ ਹੈ। ਤਾਂ ਜ਼ਿੰਦਗੀ ਕਦੇ ਵੀ ਇਕਸਾਰ ਨਹੀਂ ਰਹਿੰਦੀ। ਉਹ ਸਮਾਂ ਲੰਘ ਗਿਆ, ਦੋ ਹਜ਼ਾਰ ਅਠਾਰਾਂ ਦੀ ਗੱਲ ਹੈ, ਅੱਜ ਉਹ ਚਲੋ ਸਾਰੀਆਂ ਚੀਜ਼ਾਂ ਨਿਕਲ ਗਈਆਂ। ਪਰ ਜਿਹੜੀ ਮੇਰੀ ਇੱਕ ਹੱਥ ਦੀ ਕਮਜ਼ੋਰੀ ਸੀ, ਜਿਹੜੀ ਮੇਰੇ ਲਈ ਤਰਸ ਦੀ ਭਾਵਨਾ ਸੀ, ਉਹ ਮੇਰਾ ਪਲੱਸ ਪੁਆਇੰਟ ਬਣਨਾ ਸ਼ੁਰੂ ਹੋ ਗਿਆ। ਉਸ ਦੇ ਨਾਲ ਮੈਂ ਆਪਦੀ ਦਸਤਾਰ ਸਜਾਉਂਦਾ, ਲੋਕਾਂ ਦੇ ਦਸਤਾਰ ਸਜਾਉਂਦਾ, ਵਿਆਹ ਸ਼ਾਦੀਆਂ 'ਤੇ ਦਸਤਾਰਾਂ ਸਜਾਉਣੀਆਂ ਸ਼ੁਰੂ ਕੀਤੀਆਂ, ਸੈਂਟਰ ਦੇ ਉੱਤੇ ਪੰਜਾਹ ਪੰਜਾਹ ਰੁਪਏ ਦੇ ਵਿੱਚ, ਸੌ ਸੌ ਰੁਪਏ ਦੇ ਵਿੱਚ ਦਸਤਾਰਾਂ ਸਜਾਉਣੀਆਂ ਸ਼ੁਰੂ ਕੀਤੀਆਂ। ਅਤੇ ਮੇਰੇ ਨਾਲ ਟੈਗ ਜੁੜ ਗਿਆ one hand artist. ਕਲਾ ਸੀਗੀ ਇਹ, ਇੱਕ ਹੱਥ ਨਾਲ ਬੰਨ੍ਹਦਾ ਸੀਗਾ, ਤਾਂ one hand artist ਮੇਰਾ ਜਿਹੜਾ ਉਹ ਜਰਨੀ ਸ਼ੁਰੂ ਹੋ ਗਈ। ਉਸ ਤੋਂ ਬਾਅਦ ਨਿਰੰਤਰ ਇਹ ਚੀਜ਼ਾਂ ਚੱਲਦੇ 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 ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਕੰਮ ਮਿਲਿਆ ਪੱਗਾਂ ਬੰਨ੍ਹਣ ਦਾ, ਜਿਹਦੇ ਵਿੱਚ ਕੇਸਰੀ ਫਿਲਮ ਦਾ ਕੰਮ ਮਿਲਿਆ ਸੀਗਾ। ਉਸ ਤੋਂ ਬਾਅਦ ਅਸੀਂ ਕੈਟ ਮੂਵੀ ਕੀਤੀ ਰਣਦੀਪ ਹੁੱਡਾ ਸਰ ਦੀ, ਜਿਹੜੀ ਨੈਟਫਲਿਕਸ ਦੇ ਉੱਪਰ ਆਈ। ਉਸ ਤੋਂ ਬਾਅਦ kohra ਮੂਵੀ ਆਈ। ਉਸ ਤੋਂ ਬਾਅਦ ਹਰਜੀਤ ਹਰਮਨ ਭਾਜੀ ਦੀ ਮੂਵੀ ਤੂੰ ਮੇਰਾ ਕੀ ਲੱਗਦਾ, ਕੁਲਵਿੰਦਰ ਬਿੱਲਾ ਭਾਜੀ ਦੀ ਨਿਸ਼ਾਨਾ ਮੂਵੀ। ਸੋ ਇਸ ਤਰ੍ਹਾਂ ਮੇਰਾ ਜਿਹੜਾ ਫਿਲਮੀ ਸਫ਼ਰ ਜਿਹੜਾ ਉਹ ਵੀ ਸ਼ੁਰੂ ਹੋ ਗਿਆ। ਨਾਲ ਨਾਲ ਜਿਹੜਾ ਇਨਸਾਨ ਕਿਸੇ 'ਤੇ ਡਿਪੈਂਡ ਸੀ, ਉਹ ਫਾਈਨੈਂਸ਼ੀਅਲੀ ਤੌਰ 'ਤੇ ਵੀ ਸੈਲਫ ਡਿਪੈਂਡ ਹੋ ਗਿਆ, ਲੋਕਾਂ ਦੇ ਵਿੱਚ ਰਿਸਪੈਕਟ ਦੀ ਭਾਵਨਾ ਆ ਗਈ ਅਤੇ ਇਸ ਚੀਜ਼ਾਂ ਦੇ ਨਾਲ ਨਾਲ ਮੇਰਾ ਜਿਹੜਾ ਜੀਵਨ ਹੈ ਕਾਫੀ ਜ਼ਿਆਦਾ ਬਦਲ ਗਿਆ।
ਉਸ ਤੋਂ ਬਾਅਦ ਇੱਦਾਂ ਹੁੰਦਾ ਸੀਗਾ ਉਸੇ ਚੀਜ਼ ਦੇ ਨਾਲ ਜੁੜਿਆ ਹੋਇਆ ਕਿ ਇਹਦਾ ਇੱਕ ਹੱਥ ਹੈ, ਇਹਨੂੰ ਕੱਲ੍ਹ ਨੂੰ ਜੇ ਵਿਆਹ ਕਰਾਉਣਾ ਹੈ ਤਾਂ ਵਿਆਹ ਕਿਸ ਤਰੀਕੇ ਨਾਲ ਹੋਏਗਾ, ਇਹਨੂੰ ਕੁੜੀ ਕੌਣ ਦੇਗਾ। ਸੋ ਇਹ ਚੀਜ਼ਾਂ ਮਨ 'ਚ ਆਪਦੇ ਵੀ ਖਿਆਲ ਆਉਂਦੇ ਸੀਗੇ ਕਿ ਹਾਂ, ਜੇ ਆਪਾਂ ਨੋਰਮਲ ਹੁੰਦੇ ਤਾਂ ਇਹ ਚੀਜ਼ਾਂ ਪੋਸੀਬਲ ਸੀਗੀਆਂ, ਤਾਂ ਹੁਣ ਜੇਕਰ ਕਿਸੇ ਨੇ ਆਪਣੀ ਬੇਟੀ ਦੀ ਸ਼ਾਦੀ ਕਰਨੀ ਆ ਤਾਂ ਉਹ ਵੀ ਇਹ ਚੀਜ਼ਾਂ ਦਾ ਸੋਚੇਗਾ ਕਿ ਹਾਂ, ਬੰਦੇ ਦਾ ਇੱਕ ਹੱਥ ਹੈ ਨਹੀਂ। ਬਹੁਤ ਸਾਰੇ ਰਿਸ਼ਤੇ ਵੀ ਆਉਂਦੇ ਸੀ ਜਿਹਦੇ ਵਿੱਚ ਇੱਕ ਸਮਝੌਤਾ ਦੇ ਤੌਰ 'ਤੇ ਆਉਂਦੇ ਸੀ ਕਿ ਵੀ ਹਾਂਜੀ, ਸਾਡੀ ਕੁੜੀ ਦੇ ਵਿੱਚ ਵੀ ਇਹ ਕਮੀ ਆ, ਪਰ ਅਸੀਂ ਇੰਨੇ ਪੈਸੇ ਲਾਉਣੇ ਆ ਤਾਂ ਤੁਸੀਂ ਵਿਆਹ ਕਰ ਲਓ। ਮੈਨੂੰ ਉਹਨਾਂ ਦੇ ਵਿੱਚ ਕਮੀ ਜਾਂ ਉਹਨਾਂ ਦੇ ਹੈਂਡੀਕੈਪ ਹੋਣ 'ਤੇ ਇਤਰਾਜ਼ ਨਹੀਂ ਸੀ, ਕਿਉਂਕਿ ਮੈਂ ਖੁਦ ਵੀ ਹਾਂ। ਪਰ ਮੈਨੂੰ ਉਸ ਚੀਜ਼ ਤੋਂ ਇਤਰਾਜ਼ ਸੀਗਾ ਕਿ ਮੈਂ ਸਮਝੌਤਾ ਨਹੀਂ ਕਰਨਾ ਚਾਹੁੰਦਾ। ਪਰ ਮੈਨੂੰ ਪਰਮਾਤਮਾ ਦੇ ਉੱਪਰ ਵੀ ਵਿਸ਼ਵਾਸ ਸੀ ਕਿ ਕੋਈ ਨਾ ਕੋਈ ਇਨਸਾਨ ਐਸਾ ਜ਼ਰੂਰ ਹੋਏਗਾ ਕਿ ਜਿਹੜਾ ਮੈਨੂੰ ਐਜ਼ it is accept ਕਰੇਗਾ। ਸੋ ਇਸੇ ਤਰ੍ਹਾਂ ਹੀ ਦੋ ਹਜ਼ਾਰ ਤੇਈ ਦੇ ਵਿੱਚ ਪਿਛਲੇ ਸਾਲ ਐਸਾ ਇਨਸਾਨ ਮੈਨੂੰ ਮਿਲਿਆ ਜਿਨ੍ਹਾਂ ਨੇ ਮੈਨੂੰ ਐਜ਼ it is accept ਕਰਿਆ। ਉਹ ਸੰਪੂਰਨ ਨੇ, ਉਹਨਾਂ ਦੇ ਵਿੱਚ ਕੋਈ ਕਮੀ ਨਹੀਂ, ਉਹ ਫਿਜ਼ੀਕਲੀ ਚੈਲੰਜਡ ਪਰਸਨ ਨਹੀਂ ਹੈਗੇ, ਉਹਨਾਂ ਕੋਲ ਬਹੁਤ ਸਾਰੀਆਂ ਆਪਸ਼ਨਾਂ ਸੀਗੀਆਂ, ਪਰ ਉਹਨਾਂ ਨੇ ਮੇਰਾ ਜੋ ਹੁਣ ਤੱਕ ਦੀ ਜਰਨੀ ਸੀ, ਜਿੱਦਾਂ ਵੀ ਮੈਂ ਸਰਵਾਈਵ ਕਰਿਆ, ਜਿੱਦਾਂ ਮੈਂ ਸਿੱਖੀ ਦੇ ਵਿੱਚ ਦਸਤਾਰਾਂ ਸਜਾਉਣੀਆਂ ਸ਼ੁਰੂ ਕੀਤੀਆਂ, ਮੇਰੇ ਇੰਟਰਵਿਊਜ਼ ਹੋਣੇ ਸ਼ੁਰੂ ਹੋ ਗਏ, ਤਾਂ ਇੱਦਾਂ ਹੁੰਦਾ ਸੀਗਾ ਕਿ ਕਦੇ ਮੇਰਾ ਵੀ ਇੰਟਰਵਿਊ ਹੋਏਗਾ। ਬਹੁਤ ਸਾਰੇ ਚੈਨਲਾਂ ਦੇ ਉੱਪਰ ਇੰਟਰਵਿਊ ਹੋਏ, ਤਾਂ ਉਹਨਾਂ ਚੀਜ਼ਾਂ ਦੇ ਨਾਲ ਉਹਨਾਂ ਦੇ ਪੇਰੈਂਟਸ ਦੇ ਵਿੱਚ ਵੀ ਇੱਕ ਮੇਰੀ ਜਿਹੜੀ ਇਮੇਜ ਬੜੀ ਵਧੀਆ ਬਣੀ ਹੋਈ ਸੀ ਕਿ ਹਾਂ, ਇੱਕ ਇਨਸਾਨ ਹੈ ਜਿਹੜਾ ਚੰਗੀ ਸੋਚ ਰੱਖਦਾ ਹੈ, ਚੰਗੇ ਪਾਸੇ ਅੱਜ ਕੰਮ ਕਰ ਰਿਹਾ। ਤਾਂ ਉਹਨਾਂ ਦੀ ਫੈਮਿਲੀ ਨੇ ਵੀ ਐਕਸੈਪਟ ਕੀਤਾ, ਉਹਨਾਂ ਨੇ ਐਕਸੈਪਟ ਕੀਤਾ ਅਤੇ ਮੇਰੀ ਰੀਸੈਂਟਲੀ ਮੈਰਿਜ ਵੀ ਹੋਈ ਅਤੇ ਮੈਂ ਉਸ ਚੀਜ਼ ਤੋਂ ਵੀ ਹੈਪੀਲੀ ਖੁਸ਼ ਹਾਂ, ਵਧੀਆ। ਮੈਂ ਕੁਛ ਲਿਖਦਾ ਵੀ ਹੁੰਦਾ ਕਦੇ ਕਦੇ, ਹੈ ਨਾ, ਤਾਂ ਉਹਦੇ ਰਿਲੇਟਡ ਮੈਂ ਇਹ ਲਿਖਿਆ ਸੀਗਾ ਕਿ ਜੇਕਰ ਤੁਸੀਂ ਆਪਣੀ ਕਮਜ਼ੋਰੀ ਨੂੰ ਆਪਣੀ ਤਾਕਤ ਬਣਾ ਲੈਂਦੇ ਹੋ ਤਾਂ ਕੋਈ ਵੀ ਤਾਕਤ ਤੁਹਾਨੂੰ ਕਦੇ ਕਮਜ਼ੋਰ ਨਹੀਂ ਬਣਾ ਸਕਦੀ। ਸੋ ਉਸੇ ਚੀਜ਼ ਦੇ ਤਹਿਤ ਮੈਂ ਆਪਦੀ ਕਮਜ਼ੋਰੀ ਨੂੰ ਆਪਦੀ ਤਾਕਤ ਬਣਾ ਕੇ ਸਰਵਾਈਵ ਕੀਤਾ। ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਅਚੀਵ ਕੀਤੀਆਂ ਨੇ ਔਰ ਪਰਮਾਤਮਾ ਦੀ ਮਿਹਰ ਰਹੀ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਇੱਦਾਂ ਹੀ ਸਟਰਗਲ ਕਰਦੇ ਕਰਦੇ ਬਹੁਤ ਸਾਰੀਆਂ ਚੀਜ਼ਾਂ ਅੱਗੇ ਹੋਰ ਅਚੀਵ ਕਰਾਂਗੇ। ਸਫ਼ਰ ਕਦੇ ਵੀ ਖਤਮ ਨਹੀਂ ਹੁੰਦਾ ਗਾ, ਸਫ਼ਰ ਨਿਰੰਤਰ ਚੱਲਦੇ ਰਹਿਣਾ ਚਾਹੀਦਾ। ਜ਼ਿੰਦਗੀ ਦੇ ਵਿੱਚ ਦੁੱਖ ਤਕਲੀਫ ਜ਼ਿੰਦਗੀ ਦਾ ਹਿੱਸਾ ਹੈ। ਜੇਕਰ ਤੁਸੀਂ ਖੜ੍ਹੇ ਹੋ ਨਿਰੰਤਰ ਤਾਂ ਇਹਦਾ ਮਤਲਬ ਇਹ ਹੈ ਕਿ ਤੁਸੀਂ ਚੱਲ ਨਹੀਂ ਰਹੇ। ਜ਼ਿੰਦਗੀ ਦੇ ਵਿੱਚ ਦਿਨ ਹੈ, ਰਾਤ ਹੈ, ਤਾਂ ਉਸੇ ਤਰ੍ਹਾਂ ਹੀ ਜੀਵਨ। ਮੈਂ ਹਾਲੇ ਵੀ ਇਹ ਮਨ ਨੂੰ ਪੱਕਾ ਕਰਕੇ ਰੱਖਦਾ ਕਿ ਜੇ ਇਸ ਤੋਂ ਵੀ ਵੱਧ ਮੁਸ਼ਕਿਲ ਕੋਈ ਜ਼ਿੰਦਗੀ ਦੇ ਵਿੱਚ ਆਉਂਦੀ ਹੈ, ਜੇ ਇਸ ਤੋਂ ਵੀ ਅੱਗੇ ਜਾ ਕੇ ਕੁਛ ਹੋ ਜਾਂਦਾ ਹੈ, ਤਾਂ ਪਰਮਾਤਮਾ ਅੱਗੇ ਅਰਦਾਸ ਮੇਰੀ ਇਹੀ ਹੈ ਕਿ ਮੈਨੂੰ ਇਹ ਮਨੋਬਲ, ਮੈਨੂੰ ਇਹ ਹੌਸਲਾ ਹਮੇਸ਼ਾ ਬਖਸ਼ੀ ਰੱਖਣ ਕਿ ਮੈਂ ਜ਼ਿੰਦਗੀ ਦੇ ਵਿੱਚ ਉਹਨੂੰ ਫੇਸ ਕਰ ਸਕਾਂ। ਸੋ ਲੋਕਾਂ ਨੂੰ ਵੀ ਮੈਂ ਇਹੀ ਮੈਸੇਜ ਦਿਆਂਗਾ ਕਿ ਕਿਸੇ ਨੂੰ ਡੀਮੋਟੀਵੇਟ ਨਾ ਕਰੋ। ਜੇਕਰ ਤੁਸੀਂ ਕਿਸੇ ਦਾ ਸਹਾਰਾ ਨਹੀਂ ਬਣ ਸਕਦੇ ਤਾਂ ਉਹਨੂੰ ਆਪਦੇ ਆਪ ਸਟਰਗਲ ਕਰਨ ਦਿਓ, ਤਾਂ ਉਹਨੂੰ ਇਹ ਚੀਜ਼ ਤੋਂ ਡੀਮੋਟੀਵੇਟ ਨਾ ਕਰੋ ਕਿ ਉਹ ਨਹੀਂ ਕਰ ਸਕਦਾ। ਕੋਈ ਵੀ ਇਨਸਾਨ ਹੈ, ਉਹ ਬਹੁਤ ਕੁਝ ਚੀਜ਼ਾਂ ਕਰ ਸਕਦਾ ਜ਼ਿੰਦਗੀ ਦੇ ਵਿੱਚ ਸਟਰਗਲ ਕਰਨ ਤੋਂ ਬਾਅਦ। ਜਿਹੜੇ ਲੋਕ ਮੈਨੂੰ ਉਦੋਂ ਕਹਿੰਦੇ ਸੀਗੇ ਕਿ ਤੂੰ ਕੇਸ ਨਹੀਂ ਸੰਭਾਲ ਸਕਦਾ ਜਾਂ ਤੇਰਾ ਇੱਕ ਹੱਥ ਨਹੀਂ ਹੈਗਾ ਜਾਂ ਤੂੰ ਇਹ ਚੀਜ਼ਾਂ ਨਹੀਂ ਕਰ ਸਕਦਾ, ਅੱਜ ਉਹਨਾਂ ਲੋਕਾਂ ਦਾ ਨਜ਼ਰੀਆ ਮੇਰੇ ਪ੍ਰਤੀ ਬਦਲ ਗਿਆ। ਅੱਜ ਉਹ ਮੈਨੂੰ ਆਪਦੇ ਰਿਸ਼ਤੇਦਾਰੀਆਂ ਦੇ ਵਿੱਚ, ਆਪਦੇ ਨਾਊਨਸ ਦੇ ਵਿੱਚ ਇੱਕ ਐਗਜ਼ਾਮਪਲ ਦੇ ਤੌਰ 'ਤੇ ਮੈਨੂੰ ਪੇਸ਼ ਕਰਦੇ ਆ ਕਿ ਆਹ ਮੁੰਡਾ ਵੀ ਹੈਗਾ ਜਿਹੜਾ ਇੱਕ ਹੱਥ ਨਾ ਹੋਣ ਦੇ ਬਾਵਜੂਦ ਕੇਸ ਸੰਭਾਲ ਰਿਹਾ, ਦਸਤਾਰ ਸੋਹਣੀ ਸਜਾ ਰਿਹਾ ਜਾਂ ਜ਼ਿੰਦਗੀ ਦੇ ਵਿੱਚ ਸਟਰਗਲ ਕਰ ਰਿਹਾ।
ਤਾਂ ਉਹ ਅੱਜ ਮੈਨੂੰ ਐਜ਼ ਆ ਕਹਿ ਸਕਦੇ ਹਾਂ ਵੀ ਐਗਜ਼ਾਮਪਲ ਦੇ ਤੌਰ 'ਤੇ ਆਪਦੇ ਬੱਚਿਆਂ ਨੂੰ ਵੀ ਪੇਸ਼ ਕਰਦੇ ਆ, ਜਿਹੜੇ ਮੈਨੂੰ ਇਹ ਕਹਿ ਰਹੇ ਸੀਗੇ ਕਿ ਤੂੰ ਜ਼ਿੰਦਗੀ ਦੇ ਵਿੱਚ ਕੁਛ ਨਹੀਂ ਕਰ ਸਕਦਾ। ਸੋ ਜ਼ਿੰਦਗੀ ਦੇ ਵਿੱਚ ਵਾਧੇ ਘਾਟੇ ਹਮੇਸ਼ਾ ਚੱਲਦੇ ਰਹਿੰਦੇ ਆ, ਜ਼ਿੰਦਗੀ ਕਦੇ ਵੀ ਨਿਰੰਤਰ ਨਹੀਂ ਚੱਲਦੀ। ਜ਼ਿੰਦਗੀ ਆਪਦੇ ਹੱਥ ਨਾਲ ਖਤਮ ਨਹੀਂ ਕਰਨੀ ਚਾਹੀਦੀ, ਆਪਾਂ ਨੂੰ ਉਸ ਚੀਜ਼ ਨੂੰ ਫੇਸ ਕਰਨਾ ਚਾਹੀਦਾ। ਉਸ ਚੀਜ਼ ਨੂੰ ਫੇਸ ਕਰੋਗੇ, ਜ਼ਿੰਦਗੀ ਉਸ ਤੋਂ ਅੱਗੇ ਫਿਰ ਤੁਹਾਨੂੰ ਚਾਨਣ ਦਿਖੇਗਾ। ਜਿਵੇਂ ਆਪਾਂ ਧੁੰਦ ਦੇ ਵਿੱਚ ਸਫ਼ਰ ਤੈਅ ਕਰਦੇ ਹਾਂ ਨਾ, ਜਿੰਨਾ ਕੁ ਰਸਤਾ ਤੁਹਾਨੂੰ ਦਿਖ ਰਿਹਾ ਓਨਾ ਕੁ ਰਸਤਾ ਚੱਲਦੇ ਜਾਓ, ਅੱਗੇ ਨਵਾਂ ਰਸਤਾ ਹੋਰ ਦਿਖਦਾ ਰਹੇਗਾ। ਸੋ ਇਹੀ ਸਾਰਿਆਂ ਲਈ ਕਾਮਨਾ ਹੈ ਕਿ ਤੁਸੀਂ ਆਪਦੀ ਲਾਈਫ ਦੇ ਵਿੱਚ ਸਟਰਗਲ ਕਰੋ, ਜ਼ਿੰਦਗੀ ਨੂੰ ਫੇਸ ਕਰੋ ਔਰ ਤੁਸੀਂ ਤਰੱਕੀਆਂ ਕਰੋ। ਧੰਨਵਾਦ।
ਇਸ ਵੀਡੀਓ ਬਾਰੇ ਆਪਣੀ ਰਾਏ ਕਮੈਂਟ ਸੈਕਸ਼ਨ ਵਿੱਚ ਸਾਨੂੰ ਦੱਸੋ ਅਤੇ ਆਪਣੇ ਮਿੱਤਰਾਂ ਨਾਲ ਇਹ ਵੀਡੀਓ ਸ਼ੇਅਰ ਕਰਨਾ ਨਾ ਭੁੱਲਿਓ।